ਇਹ ਮੁਕਤਸਰ ਤੋਂ ਬਠਿੰਡਾ ਜਾ ਰਹੇ ਸੀਗੇ ਤੇ ਇਹਨਾਂ ਦੀ ਸਵਿਫਟ ਗੱਡੀ ਦਾ ਟੱਕਰ ਹੋਈ ਸੀਗੀ ਸਕਾਰਪੀਓ ਗੱਡੀ, ਜਿਹੜੀ ਕਿ ਬਠਿੰਡੇ ਤੋਂ ਮੁਕਤਸਰ ਆ ਰਹੀ ਸੀ। ਜਿਹੜਾ ਇਹ ਅ, ਬਠਿੰਡਾ ਰੋਡ ਤੇ ਜੇਡੀ ਕਾਲਜ ਦੇ ਬਿਲਕੁਲ ਸਾਹਮਣੇ ਹੋਇਆ ਤੇ ਇਹਨਾਂ ਦੀ ਜਿਹੜੇ ਅਮਿਤ ਕੁਮਾਰ ਸੀਗੇ ਤੇ ਸਰਬਜੀਤ ਸੀਗੇ, ਇਹ ਮੁਕਤਸਰ ਤੋਂ ਹੀ ਜਾ ਰਹੇ ਸੀਗੇ ਬਠਿੰਡੇ ਵੱਲ ਨੂੰ। ਉਹਦੇ 'ਚ ਫੈਮਿਲੀ ਸੀਗੀ ਸਾਰੀ, ਚਾਰ ਪੰਜ ਜਣੇ ਸੀਗੇ ਉਹ।
ਇੱਕ ਸੰਧੂ ਪ੍ਰਾਪਰਟੀ ਡੀਲਰ ਹੈ।
ਸੰਧੂ ਪ੍ਰਾਪਰਟੀ ਡੀਲਰ ਦੀ ਗੱਡੀ ਸੀ ਉਹ, ਉਹ ਸਾਰੀ ਫੈਮਿਲੀ ਸੀ ਉਹਨਾਂ ਦੀ ਵਿੱਚ।
ਕਵਰ ਵਾਲਾ।
ਅਹ ਵੀਰੇ, ਕੀ ਘਟਨਾ ਹੋਈ ਹੈ ਤੇ ਕਿਸ ਤਰ੍ਹਾਂ ਹੋਈ ਹੈ?
ਇਹ ਅਹ, ਵੀਰੇ ਇੱਕ ਅਮਿਤ ਕੁਮਾਰ ਸੀ, ਇੱਕ ਸਰਬਜੀਤ ਸਿੰਘ ਸੀਗੇ। ਇਹ ਮੁਕਤਸਰ ਤੋਂ ਬਠਿੰਡਾ ਜਾ ਰਹੇ ਸੀਗੇ ਤੇ ਸਾਨੂੰ ਐਮਡੀਟੀ ਡਿਵਾਈਸ ਤੇ ਕੰਟਰੋਲ ਰੂਮ ਵੱਲੋਂ ਕੰਪਲੇਂਟ ਆਈ। ਵਿਦਇਨ ਫਾਈਵ ਮਿੰਟਸ ਅਸੀਂ ਉੱਥੇ ਜਾ ਕੇ ਦੇਖਿਆ ਤਾਂ ਇਹਨਾਂ ਦੀ ਸਵਿਫਟ ਗੱਡੀ ਦਾ ਟੱਕਰ ਹੋਈ ਸੀਗੀ ਸਕਾਰਪੀਓ ਗੱਡੀ, ਜਿਹੜੀ ਕਿ ਬਠਿੰਡੇ ਤੋਂ ਮੁਕਤਸਰ ਆ ਰਹੀ ਸੀ। ਅਸੀਂ ਤੁਰੰਤ ਜ਼ਖਮੀਆਂ ਨੂੰ ਦੇਖਦੇ ਹੋਏ ਇੱਥੇ ਸਿਵਲ ਹਸਪੀਟਲ ਮੁਕਤਸਰ ਦਾਖਲ ਕਰਾਇਆ ਉਹਨਾਂ ਨੂੰ।
ਅਹ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਹੁਣ ਉਹਦੇ?
ਅਮ ਜਿਹੜੇ ਅਮਿਤ ਸੀਗੇ, ਉਹਨਾਂ ਦੇ ਥੋੜੇ ਹੈਡ ਇੰਜਰੀ ਜ਼ਿਆਦਾ ਸੀਗੀ ਤੇ ਅਮ, ਤੇ ਦੂਜੇ ਸਰਬਜੀਤ, ਉਹਨਾਂ ਦੇ ਵੀ ਸੀਗੀ ਤੇ ਬਾਕੀ ਜਿਹੜੇ ਸਕਾਰਪੀਓ ਗੱਡੀ ਸੀਗੇ, ਉਹਨਾਂ ਦੇ ਥੋੜ੍ਹੀਆਂ ਘੱਟ ਸੀ, ਇਹਨਾਂ ਦੇ ਥੋੜ੍ਹੀ ਜ਼ਿਆਦਾ ਸੀਗਾ।
ਕੋਈ ਰੈਫਰ ਵੀ ਕੀਤਾ ਗਿਆ?
ਇੱਥੇ ਹੁਣ ਸਿਵਲ ਹਸਪੀਟਲ 'ਚ ਅਸੀਂ ਲੈ ਆਏ ਸੀਗੇ। ਇੱਥੋਂ ਮੈਨੂੰ ਲੱਗਦਾ ਵੀ ਜਿਹੜਾ ਅਮਿਤ ਸੀਗੇ, ਉਹਨਾਂ ਨੂੰ ਸ਼ਾਇਦ ਰੈਫਰ ਕੀਤਾ ਇਹਨਾਂ ਨੇ ਅੱਗੇ, ਫਰੀਦਕੋਟ ਰੈਫਰ ਕੀਤਾ ਉਹਨਾਂ ਨੂੰ।
ਪਤਾ ਲੱਗਿਆ ਸੀ ਕਿੱਥੋਂ ਜਾ ਅਹ ਕਿੱਥੋਂ ਹੋਇਆ ਐਕਸੀਡੈਂਟ ਇਹ ਮੁਕਤਸਰ?
ਇਹ ਇਹ ਐਕਸੀਡੈਂਟ ਹੋਇਆ ਜੀ ਜਿਹੜਾ ਇਹ ਅ, ਬਠਿੰਡਾ ਰੋਡ ਤੇ ਜੇਡੀ ਕਾਲਜ ਦੇ ਬਿਲਕੁਲ ਸਾਹਮਣੇ ਹੋਇਆ ਤੇ ਇਹਨਾਂ ਦੀ ਜਿਹੜੇ ਅਮਿਤ ਕੁਮਾਰ ਸੀਗੇ ਤੇ ਸਰਬਜੀਤ ਸੀਗੇ, ਇਹ ਮੁਕਤਸਰ ਤੋਂ ਹੀ ਜਾ ਰਹੇ ਸੀਗੇ ਬਠਿੰਡੇ ਵੱਲ ਨੂੰ ਤੇ ਜਿਹੜੀ ਦੂਜੀ ਸੀਗੀ ਗੱਡੀ ਸਕਾਰਪੀਓ, ਉਹ ਬਠਿੰਡਾ ਤੋਂ ਮੁਕਤਸਰ ਆ ਰਹੀ ਸੀਗੀ ਤੇ ਇਹ ਸ਼- ਉਹਦੇ 'ਚ ਫੈਮਿਲੀ ਸੀਗੀ ਸਾਰੀ, ਚਾਰ ਪੰਜ ਜਣੇ ਸੀਗੇ ਉਹ।
ਸਵਾਰ ਵਿੱਚ ਕਿੰਨੇ ਸਵਾਰ ਸੀ?
ਇੱਕ ਸੰਧੂ ਪ੍ਰਾਪਰਟੀ ਡੀਲਰ ਹੈ।
ਸੰਧੂ ਪ੍ਰਾਪਰਟੀ ਡੀਲਰ ਦੀ ਗੱਡੀ ਸੀ ਉਹ, ਉਹ ਸਾਰੀ ਫੈਮਿਲੀ ਸੀ ਉਹਨਾਂ ਦੀ ਵਿੱਚ।
ਕਵਰ ਵਾਲਾ।
ਓਕੇ।